ਅਗਰ ਤੁਸੀਂ ਬੋਰ ਹੋ ਗਏ ਹੋ ਆਟੇ ਦੀਆਂ ਪਿੰਨੀਆਂ ਖਾ ਕੇ, ਤੇ ਅਲਸੀ ਦੀਆਂ ਪਿੰਨੀਆਂ ਟਰਾਈ ਕਰੋ। ਅੱਜ ਅਸੀਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਬਣਾਉਣ ਲਈ ਸਭ ਤੋਂ ਮੇਨ ਇੰਗਰੀਡੀਐਂਟ ਹੈ ਅਲਸੀ। ਆਫ ਕੋਰਸ, ਬਿਨਾਂ ਅਲਸੀ ਤੋਂ ਅਲਸੀ ਦੀਆਂ ਪਿੰਨੀਆਂ ਕਿੱਦਾਂ ਹੋ ਸਕਦੀਆਂ? ਮੈਂ ਵੀ ਨਾ ਕੁਛ ਵੀ ਬੋਲ ਦਿੰਦੀ ਹਾਂ। ਸੋ ਤੁਸੀਂ ਲੈ ਲਓ ਅਲਸੀ, ਮੈਂ ਲਿੱਤੀ ਹੈ 200 ਗ੍ਰਾਮ ਅਲਸੀ। ਬਿਨਾਂ ਘਿਓ, ਬਿਨਾਂ ਤੇਲ, ਦੋਨਾਂ ਤੋਂ ਬਿਨਾਂ ਹੀ ਮੈਂ ਇਹਨੂੰ ਪ੍ਰੋਪਰ ਅੱਗਿਓਂ ਪਿੱਛੋਂ, ਉੱਪਰੋਂ ਨੀਚੋਂ, ਆਸਾ ਪਾਸਾ ਇਹਦਾ ਸਾਰਾ ਸੇਕ ਦਿੱਤਾ ਹੈ, ਕਿਉਂਕਿ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ। ਮਿਠਾਸ ਲਈ ਅਸੀਂ ਯੂਜ਼ ਕਰਾਂਗੇ ਗੁੜ। ਦੇਖੋ, ਜਾਂ ਤਾਂ ਤੁਸੀਂ ਓਵਰਨਾਈਟ ਗੁੜ ਨੂੰ ਭਿਉਂ ਕੇ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਮੇਰੇ ਵਾਂਗੂ ਸ਼ਾਰਟਕਟ ਲੈ ਸਕਦੇ ਹੋ। ਮੈਂਨੇ ਜਿਹੜਾ ਸ਼ਾਰਟਕਟ ਲਿੱਤਾ ਹੈ, ਥੋੜ੍ਹਾ ਲੰਬਾ ਹੀ ਹੈ, ਲੇਕਿਨ ਨਾਮ ਸ਼ਾਰਟਕਟ ਹੋ ਗਿਆ। ਗੁੜ ਨੂੰ ਥੋੜ੍ਹੇ ਜਿਹੇ ਪਾਣੀ 'ਚ ਮੈਂਨੇ 2 ਮਿੰਟ ਭਿਉਂ ਕੇ ਰੱਖਿਆ, ਨਹੀਂ ਕੰਮ ਬਣਿਆ ਤੇ ਫਿਰ ਮੈਂਨੇ ਕੀ ਕੀਤਾ, ਕੜਾਹੀ ਦੇ ਵਿੱਚ ਪਾਣੀ ਪਾ ਕੇ ਗੁੜ ਨੂੰ ਥੋੜ੍ਹਾ ਜਿਹਾ ਫੇਹ ਲਿਆ, ਥੋੜ੍ਹਾ ਮੈਲਟ ਕਰ ਲਿਆ। ਦੇਖੋ, ਜਿੰਨੀਆਂ ਕੁ ਡਲੀਆਂ ਡੁਲੀਆਂ ਪਿਸ ਪੁਸ ਜਾਂਦੀਆਂ ਨੇ ਕਰ ਲਓ, ਠੀਕ ਹੈ। ਇਹਦਾ ਥੋੜ੍ਹਾ ਜਿਹਾ ਹਲਕਾ ਜਿਹਾ ਪੇਸਟ ਟਾਈਪ ਤਿਆਰ ਹੋ ਜਾਏਗਾ, ਠੀਕ ਹੈ। ਫਿਰ ਉਸ ਤੋਂ ਬਾਅਦ ਜਦ ਤੱਕ ਮੇਰੀ ਬਕਵਾਸ ਖਤਮ ਹੁੰਦੀ ਹੈ ਤੇ ਗੁੜ ਦਾ ਪਾਣੀ ਬਣਦਾ, ਮੈਂ ਅਲਸੀ ਨੂੰ ਭੁੰਨ ਲਿਆ ਤੇ ਹੁਣ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ। ਮਿਕਸੀ ਜਾਰ ਦੇ ਵਿੱਚ ਅਲਸੀ ਨੂੰ ਪਾ ਲਿੱਤਾ ਹੈ, ਠੀਕ ਹੈ। ਜਿੰਨੀ ਕੁ ਪੈਂਦੀ ਹੈ ਉਨੀ ਕੁ ਪਾਇਓ, ਜ਼ਿਆਦਾ ਨਹੀਂ ਅਲਸੀ ਗ੍ਰਾਈਂਡ 'ਚ ਪਾਣੀ ਹੈਗੀ, ਕਿਉਂਕਿ ਫਿਰ ਉਹ ਗ੍ਰਾਈਂਡ ਨਹੀਂ ਹੋਣੀ ਹੈਗੀ। ਇਹਨੂੰ ਜ਼ਿਆਦਾ ਫਾਈਨ ਨਹੀਂ ਅਸੀਂ ਪੀਸਣਾ, ਅਸੀਂ ਇਹਨੂੰ ਦਰਦਰਾ ਰੱਖਾਂਗੇ, ਕਿਉਂਕਿ ਸਾਨੂੰ ਟੇਸਟ ਵੀ ਤੇ ਆਉਣਾ ਚਾਹੀਦਾ ਹੈ ਨਾ, ਤੇ ਕਰੰਚਨੈਸ ਵੀ ਆਉਣਾ ਚਾਹੀਦਾ। ਹਾਂ, ਕਰੰਚ ਤੋਂ ਗੱਲ ਯਾਦ ਆਈ, ਜ਼ਿਆਦਾ ਕਰੰਚ ਵਧਾਉਣ ਲਈ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਆਲਮੰਡਸ ਪਾਏ ਆ, ਯਾਨੀ ਕਿ ਬਾਦਾਮ ਪਾਏ ਨੇ। ਗੱਲ ਤੇ ਉੱਥੇ ਹੀ ਮੁੱਕਦੀ ਹੈ ਕਿ ਸਾਨੂੰ ਸਵਾਦ ਜ਼ਿਆਦਾ ਜ਼ਰੂਰੀ ਹੈ, ਠੀਕ ਆ। ਫਿਰ ਜੇ ਸਾਨੂੰ ਸਵਾਦ ਲੱਗੇ ਤਾਂ ਹੀ ਅਸੀਂ ਹੈਲਦੀ ਚੀਜ਼ ਖਾ ਸਕਦੇ ਹਾਂ। ਇਹਨਾਂ ਨੂੰ ਵੀ ਅਸੀਂ ਜ਼ਿਆਦਾ ਫਾਈਨ ਨਹੀਂ ਪੀਸਣਾ, ਅਸੀਂ ਇਹਨਾਂ ਨੂੰ ਵੀ ਹਲਕਾ ਦਰਦਰਾ ਹੀ ਪੀਸਾਂਗੇ। ਸੋ ਲੁੱਕ ਇੱਦਾਂ ਦਾ ਪੇਸਟ ਬਣ ਜਾਏਗਾ, ਦੋਨਾਂ ਦਾ ਮਿਕਸਚਰ ਤਿਆਰ ਹੋ ਜਾਏਗਾ। ਅਲਸੀ ਦਾ ਕਲਰ ਇੱਦਾਂ ਹੋਏਗਾ, ਇੰਨੀ ਹੀ ਥਿਕਨੈਸ ਚਾਹੀਦੀ ਹੈ, ਇੰਨਾ ਦਾ ਹੀ ਟੈਕਸਚਰ ਚਾਹੀਦਾ, ਠੀਕ ਹੈ। ਦੋਨਾਂ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਓ। ਫਿਰ ਉਸ ਤੋਂ ਬਾਅਦ ਜ਼ਿਆਦਾ ਭਾਂਡੇ ਨਾ ਖਰਾਬ ਕਰਦੇ ਹੋਏ ਮੈਂ ਉਹੀ ਭਾਂਡੇ ਦੇ ਵਿੱਚ ਜਿਸ 'ਚ ਮੈਂਨੇ ਗੁੜ ਗਰਮ ਕੀਤਾ ਸੀ, 2 ਚਮਚ ਲਿੱਤਾ ਹੈ ਦੇਸੀ ਘਿਓ। ਜਦ ਤੱਕ ਦੇਸੀ ਘਿਓ ਹਲਕਾ ਜਿਹਾ ਗਰਮ ਹੁੰਦਾ ਹੈ, ਫਿਰ ਆਪਾਂ ਇਸ ਦੇ ਵਿੱਚ ਪਾ ਲਵਾਂਗੇ ਗੁੜ ਦਾ ਪਾਣੀ। ਚਲੋ, ਹੁਣ ਘਿਓ ਮੈਨੂੰ ਲੱਗਦਾ ਹਲਕਾ ਜਿਹਾ ਗਰਮ ਹੋ ਗਿਆ ਹੈ। ਆਪਾਂ ਗੁੜ ਦਾ ਪਾਣੀ ਇਹਦੇ ਵਿੱਚ ਛਾਣਾਂਗੇ, ਕਿਉਂਕਿ ਛਾਣਨਾ ਬਹੁਤ ਜ਼ਰੂਰੀ ਆ। ਇੱਕ ਤਾਂ ਇੰਪਿਓਰਿਟੀਜ਼ ਸਾਰੀਆਂ ਰਿਮੂਵ ਹੋ ਜਾਣਗੀਆਂ, ਠੀਕ ਹੈ, ਅਲੱਗ ਹੋ ਜਾਣਗੀਆਂ। ਪਲੱਸ ਅਗਰ ਇਹਦੇ ਵਿੱਚ ਕੋਈ ਗੁੜ ਦੀ ਡਲੀ ਬਣ ਜਾਂਦੀ ਹੈ ਨਾ, ਜਿੱਦਾਂ ਛੋਟੀਆਂ ਡਲੀਆਂ ਰਹਿ ਜਾਂਦੀਆਂ ਨੇ ਕਈ ਵਾਰੀ, ਰੋੜੀਆਂ ਰੂੜੀਆਂ ਜਿਹੀਆਂ ਪਈਆਂ ਹੁੰਦੀਆਂ, ਉਹ ਸਾਰੀਆਂ ਅਲੱਗ ਹੋ ਜਾਣਗੀਆਂ। ਜੇ ਤਾਂ ਦੇਖੋ ਫੇਹ ਕੇ ਕੰਮ ਬਣਦਾ ਤਾਂ ਤੁਸੀਂ ਫੇਹ ਲਓ, ਵੀ ਜ਼ਿਆਦਾ ਵੇਸਟ ਨਾ ਕਰੋ ਫੂਡ ਨੂੰ, ਨਾ ਹੀ ਜ਼ਿਆਦਾ ਵੇਸਟ ਕੀਤਾ ਜਾਵੇ ਤਾਂ ਚੰਗੀ ਗੱਲ ਹੈ। ਸੋ ਇੱਥੇ ਮੇਰਾ ਥੋੜ੍ਹਾ ਜਿਹਾ ਬਚਿਆ ਸੀਗਾ, ਬਟ ਠੀਕ ਹੈ, ਇਹ ਸਾਰੀ ਇੰਪਿਓਰਿਟੀ ਸੀਗੀਆਂ, ਤਾਂ ਕਰਕੇ ਮੈਂਨੇ ਇਹਨਾਂ ਨੂੰ ਜ਼ਿਆਦਾ ਧੱਕਾ ਨਹੀਂ ਕੀਤਾ ਕਿ ਹਾਂ ਯੂਜ਼ ਕਰੀਏ। ਹਲਕਾ ਜਿਹਾ ਇਹਨੂੰ ਅਸੀਂ ਬੋਇਲ ਕਰਾਂਗੇ, ਕਿਉਂਕਿ ਕੱਚੀ ਚੀਜ਼ ਖਾਣੀ ਚੰਗੀ ਨਹੀਂ ਹੈਗੀ। ਦੇਖੋ, ਜਦੋਂ ਹਲਕਾ ਜਿਹਾ ਬੋਇਲ ਆ ਗਿਆ, ਫਟਾਫਟ ਮਿਕਸਚਰ ਪਾ ਕੇ ਇਹਨੂੰ ਮੇਰੇ ਵਾਂਗੂ ਸ਼ਾਰਟਕਟ ਲੈ ਕੇ ਫਟਾਫਟ ਪੇਸਟ ਤਿਆਰ ਕਰ ਦਿਓ। ਫਟਾਫਟ ਨਿੱਘੀਆਂ ਨਿੱਘੀਆਂ ਜਿਹੀਆਂ ਹੀ ਤੁਸੀਂ ਪਿੰਨੀਆਂ ਬਣਾਉਣੀਆਂ ਨੇ, ਅਦਰਵਾਈਜ਼ ਇਹ ਖਿੰਡ ਜਾਣਗੀਆਂ, ਖਿੰਡੀ ਚੀਜ਼ ਫਿਰ ਕਾਬੂ ਨਹੀਂ ਆਉਂਦੀ। ਸੋ ਨਿੱਘੀਆਂ ਨਿੱਘੀਆਂ ਕੋਸੀਆਂ ਕੋਸੀਆਂ ਜਿਹੀਆਂ ਹੀ ਬੈਟਰ ਤੋਂ ਤੁਸੀਂ ਪਿੰਨੀਆਂ ਬਣਾ ਕੇ ਖਾਓ। ਚਾਹੇ ਤੁਸੀਂ ਇਹਨੂੰ ਦੁੱਧ ਨਾਲ ਖਾਓ, ਚਾਹੇ ਤੁਸੀਂ ਇਹਨੂੰ ਪੀਓ ਚਾਹ ਦੇ ਨਾਲ, ਬਹੁਤ ਸਵਾਦ ਲੱਗੇਗੀ, ਠੀਕ ਹੈ। ਅਲਸੀ ਬਣਾਓ, ਮੇਰੇ ਗੁਣ ਗਾਓ। ਅਗਰ ਤੁਸੀਂ ਪੰਜੀਰੀ ਅਤੇ ਆਟੇ ਵਾਲੀਆਂ ਪਿੰਨੀਆਂ ਤੋਂ ਬੋਰ ਹੋ ਚੁੱਕੇ ਹੋ ਤੇ ਅਲਸੀ ਜ਼ਰੂਰ ਬਣਾਇਓ। Thanks for watching my video. ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਰੱਬ ਰਾਖਾ।